ਅੱਛਾ, 6 ਫੇਜ਼ ਦੀ ਇਲੈਕਸ਼ਨ ਹੋ ਗਈ ਹੈ। ਜਿਹੜੀ ਇਲੈਕਸ਼ਨ ਡਿਵੈਲਪਮੈਂਟ ਦੇ ਮੁੱਦੇ ਤੇ ਲੜਨੀ ਚਾਹੀਦੀ ਹੈ, ਉਹ ਚ ਮੀਟ, ਮੁਰਗਾ, ਮੱਛੀ, ਮੰਗਲਸੂਤਰ ਔਰ ਹੁਣ ਮੁਜਰਾ, ਇਹ 5 M's ਦਾ ਬੜਾ ਜਿਹੜਾ ਹੈ ਪ੍ਰਾਈਮ ਮਿਨਿਸਟਰ ਨੇ ਯੂਜ਼ ਕੀਤਾ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਮੈਨੂੰ ਇਹ ਲੱਗਦਾ ਪ੍ਰਾਈਮ ਮਿਨਿਸਟਰਸ ਦੇ ਕੋਈ ਇਹਨਾਂ ਨੂੰ ਕੋਈ ਮੂਵੀਜ਼ ਬਣਾਉਣ ਦਾ ਸ਼ੌਕ ਲੱਗਦਾ। ਇਹ ਸਾਰੀਆਂ ਚੀਜ਼ਾਂ, ਅਮਰ ਅਕਬਰ ਔਰ ਐਂਥਨੀ ਫਿਲਮ ਇੱਕ ਬਣੀ ਸੀ, ਉਹਦੇ ਵਿੱਚ ਹੀ ਆ ਸਾਰੀਆਂ ਚੀਜ਼ਾਂ ਇਸ ਕਿਸਮ ਦੀਆਂ ਆਈਆਂ ਸੀ। ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ। ਇਹ ਨਹੀਂ ਦੱਸਿਆ ਕਿ ਹਿੰਦੁਸਤਾਨ ਦੀ ਇਕਨੋਮੀ ਕਿੱਥੇ ਕੁ ਪਲੇਸਡ ਹੈ। ਇਹ ਨਹੀਂ ਦੱਸਿਆ ਕਿ ਬੇਰੁਜ਼ਗਾਰੀ ਤੇ ਮੈਂ ਕੀ ਕਰ ਰਿਹਾ, ਵਧਦੀਆਂ ਕੀਮਤਾਂ ਤੇ ਮੈਂ ਕੀ ਕਰ ਰਿਹਾ। He has said nothing on it. 3000 Square kilometre ਜਿਹੜੀ ਚੀਨ ਨੇ ਸਾਡੀ ਪ੍ਰਾਪਰਟੀ ਨੱਪੀ, ਸਾਡੀ ਜ਼ਮੀਨ ਨੱਪੀ, ਉਹਦੇ ਬਾਰੇ ਕੋਈ ਸਵਾਲ ਨਹੀਂ ਜੀ। ਜਦੋਂ ਵੀ ਸਵਾਲ ਕਰਦੇ ਹੋ, ਜਾਂ 50 ਸਾਲ ਪਿੱਛੇ ਚਲੇ ਜਾਂਦੇ ਨੇ ਜਾਂ 25 ਸਾਲ ਅੱਗੇ ਚਲੇ ਜਾਂਦੇ। ਪ੍ਰੈਜ਼ੈਂਟ ਕੋਈ ਗੱਲ ਦਾ ਕੋਈ ਜਵਾਬ ਦੇ ਕੇ ਰਾਜ਼ੀ ਨਹੀਂ। ਜਾਂ ਤੇ ਇਹਨਾਂ ਦਾ ਜਦੋਂ ਪੁੱਛਦੇ ਹੋ ਤਾਂ ਕਹਿੰਦੇ 2047 ਤੱਕ ਅਸੀਂ ਇਹ ਕੰਮ ਪੂਰਾ ਕਰ ਦਾਂਗੇ, ਜਿਹਦੇ 25 ਸਾਲ ਰਹਿੰਦੇ ਨੇ। ਜਾਂ ਇਹ ਚਲੇ ਜਾਂਦੇ ਨੇ ਪਿਛਾਂਹ ਨੂੰ ਕਿ ਜੇ ਇੰਦਰਾ ਗਾਂਧੀ ਦੀ ਜਗ੍ਹਾ ਤੇ ਮੈਂ ਹੁੰਦਾ ਤਾਂ ਮੈਂ ਕਰਤਾਰਪੁਰ ਸਾਹਿਬ ਦਾ ਲਾਂਘਾ ਲੈ ਆਂਦਾ। ਤੁਸੀਂ ਵੇਖੋ, ਇਹ ਨਹੀਂ ਵੇਖਿਆ ਕਿ ਉਹਨਾਂ ਨੇ 92,000 ਜੇ ਪਾਕਿਸਤਾਨੀਆਂ ਨੂੰ ਪਹਿਲੀ ਵਾਰ ਦੁਨੀਆ ਦੇ ਵਿੱਚ ਪਹਿਲਾ ਇਹ ਮੌਕਾ ਹੈ ਕਿ ਐਡੇ ਵੱਡੇ ਪੈਮਾਨੇ ਤੇ ਸਰੈਂਡਰ ਹੋਇਆ, ਲੈਫਟੀਨੈਂਟ ਜਨਰਲ ਸਰੈਂਡਰ ਕੀਤਾ ਹੋਇਆ, ਦੇਸ਼ ਦੇ ਦੋ ਹਿੱਸੇ ਕਰ ਦਿੱਤੇ ਗਏ ਹੋਣ, ਪਾਕਿਸਤਾਨ ਨੂੰ ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿੱਚ ਵੰਡ ਦਿੱਤਾ ਹੋਇਆ, ਤੇ ਕੀ ਉਹ ਕੋਈ ਛੋਟੀ ਗੱਲ ਸੀ ਜੀ? ਤੇ ਇਹਨਾਂ ਨੂੰ ਮੈਂ ਅਜੇ ਵੀ ਕਹਿਣਾ ਚਾਹਨਾ, ਕਰਤਾਰਪੁਰ ਸਾਹਿਬ ਦਾ ਲਾਂਘਾ ਤੁਹਾਨੂੰ ਹੁਣ ਕੌਣ ਰੋਕਦਾ? ਹੁਣ ਲੈ ਲਓ ਤੁਸੀਂ। ਤੇ ਆਲਰੇਡੀ ਕਿੰਨੀ ਵਾਰ ਆਰਐਸਐਸ ਨੇ ਗੱਲ ਕਹੀ, ਇੱਕ ਆਜ਼ਾਦ ਕਸ਼ਮੀਰ ਸਾਡਾ ਤੇ ਅਸੀਂ ਇਹਦੇ ਤੇ ਕਬਜ਼ਾ ਕਰਨਾ। ਜੇ ਆਜ਼ਾਦ ਕਸ਼ਮੀਰ ਤੇ ਕਬਜ਼ਾ ਕਰ ਸਕਦੇ ਨੇ, ਇਹ ਵੀ ਜਗ੍ਹਾ ਜਦੋਂ ਮਰਜ਼ੀ ਲੈ ਸਕਦੇ ਨੇ। Nobody stop them from taking over. ਇਹ ਕਰਨ ਜੀ, ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਦੋ ਹਿੱਸੇ ਕੀਤੇ ਸੀ, ਇਹ ਤੀਜਾ ਕਰ ਦੇਣ।
ਅੱਛਾ, 6 ਫੇਜ਼ ਦੀ ਇਲੈਕਸ਼ਨ ਹੋ ਗਈ ਹੈ। ਜਿਹੜੀ ਇਲੈਕਸ਼ਨ ਡਿਵੈਲਪਮੈਂਟ ਦੇ ਮੁੱਦੇ ਤੇ ਲੜਨੀ ਚਾਹੀਦੀ ਹੈ, ਉਹ ਚ ਮੀਟ, ਮੁਰਗਾ, ਮੱਛੀ, ਮੰਗਲਸੂਤਰ ਔਰ ਹੁਣ ਮੁਜਰਾ, ਇਹ 5 M's ਦਾ ਬੜਾ ਜਿਹੜਾ ਹੈ ਪ੍ਰਾਈਮ ਮਿਨਿਸਟਰ ਨੇ ਯੂਜ਼ ਕੀਤਾ, ਇਹਨੂੰ ਕਿਵੇਂ ਦੇਖਦੇ ਹੋ?
ਵੇਖੋ, ਮੈਨੂੰ ਇਹ ਲੱਗਦਾ ਪ੍ਰਾਈਮ ਮਿਨਿਸਟਰਸ ਦੇ ਕੋਈ ਇਹਨਾਂ ਨੂੰ ਕੋਈ ਮੂਵੀਜ਼ ਬਣਾਉਣ ਦਾ ਸ਼ੌਕ ਲੱਗਦਾ। ਇਹ ਸਾਰੀਆਂ ਚੀਜ਼ਾਂ, ਅਮਰ ਅਕਬਰ ਔਰ ਐਂਥਨੀ ਫਿਲਮ ਇੱਕ ਬਣੀ ਸੀ, ਉਹਦੇ ਵਿੱਚ ਹੀ ਆ ਸਾਰੀਆਂ ਚੀਜ਼ਾਂ ਇਸ ਕਿਸਮ ਦੀਆਂ ਆਈਆਂ ਸੀ। ਕੋਈ ਡਿਵੈਲਪਮੈਂਟ ਦੀ ਗੱਲ ਨਹੀਂ ਕੀਤੀ। ਇਹ ਨਹੀਂ ਦੱਸਿਆ ਕਿ ਹਿੰਦੁਸਤਾਨ ਦੀ ਇਕਨੋਮੀ ਕਿੱਥੇ ਕੁ ਪਲੇਸਡ ਹੈ। ਇਹ ਨਹੀਂ ਦੱਸਿਆ ਕਿ ਬੇਰੁਜ਼ਗਾਰੀ ਤੇ ਮੈਂ ਕੀ ਕਰ ਰਿਹਾ, ਵਧਦੀਆਂ ਕੀਮਤਾਂ ਤੇ ਮੈਂ ਕੀ ਕਰ ਰਿਹਾ। He has said nothing on it. 3000 Square kilometre ਜਿਹੜੀ ਚੀਨ ਨੇ ਸਾਡੀ ਪ੍ਰਾਪਰਟੀ ਨੱਪੀ, ਸਾਡੀ ਜ਼ਮੀਨ ਨੱਪੀ, ਉਹਦੇ ਬਾਰੇ ਕੋਈ ਸਵਾਲ ਨਹੀਂ ਜੀ। ਜਦੋਂ ਵੀ ਸਵਾਲ ਕਰਦੇ ਹੋ, ਜਾਂ 50 ਸਾਲ ਪਿੱਛੇ ਚਲੇ ਜਾਂਦੇ ਨੇ ਜਾਂ 25 ਸਾਲ ਅੱਗੇ ਚਲੇ ਜਾਂਦੇ। ਪ੍ਰੈਜ਼ੈਂਟ ਕੋਈ ਗੱਲ ਦਾ ਕੋਈ ਜਵਾਬ ਦੇ ਕੇ ਰਾਜ਼ੀ ਨਹੀਂ। ਜਾਂ ਤੇ ਇਹਨਾਂ ਦਾ ਜਦੋਂ ਪੁੱਛਦੇ ਹੋ ਤਾਂ ਕਹਿੰਦੇ 2047 ਤੱਕ ਅਸੀਂ ਇਹ ਕੰਮ ਪੂਰਾ ਕਰ ਦਾਂਗੇ, ਜਿਹਦੇ 25 ਸਾਲ ਰਹਿੰਦੇ ਨੇ। ਜਾਂ ਇਹ ਚਲੇ ਜਾਂਦੇ ਨੇ ਪਿਛਾਂਹ ਨੂੰ ਕਿ ਜੇ ਇੰਦਰਾ ਗਾਂਧੀ ਦੀ ਜਗ੍ਹਾ ਤੇ ਮੈਂ ਹੁੰਦਾ ਤਾਂ ਮੈਂ ਕਰਤਾਰਪੁਰ ਸਾਹਿਬ ਦਾ ਲਾਂਘਾ ਲੈ ਆਂਦਾ।
ਤੁਸੀਂ ਵੇਖੋ, ਇਹ ਨਹੀਂ ਵੇਖਿਆ ਕਿ ਉਹਨਾਂ ਨੇ 92,000 ਜੇ ਪਾਕਿਸਤਾਨੀਆਂ ਨੂੰ ਪਹਿਲੀ ਵਾਰ ਦੁਨੀਆ ਦੇ ਵਿੱਚ ਪਹਿਲਾ ਇਹ ਮੌਕਾ ਹੈ ਕਿ ਐਡੇ ਵੱਡੇ ਪੈਮਾਨੇ ਤੇ ਸਰੈਂਡਰ ਹੋਇਆ, ਲੈਫਟੀਨੈਂਟ ਜਨਰਲ ਸਰੈਂਡਰ ਕੀਤਾ ਹੋਇਆ, ਦੇਸ਼ ਦੇ ਦੋ ਹਿੱਸੇ ਕਰ ਦਿੱਤੇ ਗਏ ਹੋਣ, ਪਾਕਿਸਤਾਨ ਨੂੰ ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿੱਚ ਵੰਡ ਦਿੱਤਾ ਹੋਇਆ, ਤੇ ਕੀ ਉਹ ਕੋਈ ਛੋਟੀ ਗੱਲ ਸੀ ਜੀ? ਤੇ ਇਹਨਾਂ ਨੂੰ ਮੈਂ ਅਜੇ ਵੀ ਕਹਿਣਾ ਚਾਹਨਾ, ਕਰਤਾਰਪੁਰ ਸਾਹਿਬ ਦਾ ਲਾਂਘਾ ਤੁਹਾਨੂੰ ਹੁਣ ਕੌਣ ਰੋਕਦਾ? ਹੁਣ ਲੈ ਲਓ ਤੁਸੀਂ। ਤੇ ਆਲਰੇਡੀ ਕਿੰਨੀ ਵਾਰ ਆਰਐਸਐਸ ਨੇ ਗੱਲ ਕਹੀ, ਇੱਕ ਆਜ਼ਾਦ ਕਸ਼ਮੀਰ ਸਾਡਾ ਤੇ ਅਸੀਂ ਇਹਦੇ ਤੇ ਕਬਜ਼ਾ ਕਰਨਾ। ਜੇ ਆਜ਼ਾਦ ਕਸ਼ਮੀਰ ਤੇ ਕਬਜ਼ਾ ਕਰ ਸਕਦੇ ਨੇ, ਇਹ ਵੀ ਜਗ੍ਹਾ ਜਦੋਂ ਮਰਜ਼ੀ ਲੈ ਸਕਦੇ ਨੇ। Nobody stop them from taking over. ਇਹ ਕਰਨ ਜੀ, ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਦੋ ਹਿੱਸੇ ਕੀਤੇ ਸੀ, ਇਹ ਤੀਜਾ ਕਰ ਦੇਣ।